ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਸਮਰ ਸਪੈਸ਼ਲ ਕਾਟਨ ਦੀਆਂ ਬਹੁਤ ਹੀ ਪਿਆਰੀਆਂ ਪਿਆਰੀਆਂ ਤੇ ਨਵੇਂ ਨਵੇਂ ਰੰਗਾਂ ਵਿੱਚ ਬਹੁਤ ਹੀ ਸੋਹਣੇ ਸੋਹਣੇ ਸੂਟ ਲੈ ਕੇ ਆਈ ਹਾਂ। ਸੋ ਵੀਡੀਓ ਨੂੰ ਫੁੱਲ ਵਾਚ ਕਰਨਾ, ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿਹੜੇ ਕਿਹੜੇ ਸੂਟ ਕਿਵੇਂ ਦੇ ਡਿਜ਼ਾਈਨ, ਪੈਟਰਨ ਤੇ ਰੰਗਾਂ ਵਿੱਚ ਲੈ ਕੇ ਆਈ ਹਾਂ। ਸਾਰੇ ਸੂਟ ਜਿਹੜੇ ਨੇ ਸਮਰ ਸਪੈਸ਼ਲ ਨੇ। ਛੇ ਸੌ ਅੱਸੀ ਵਿੱਚ ਚਾਰ ਰੰਗਾਂ ਵਿੱਚ ਇਹ ਸੂਟ ਆਏ ਨੇ, ਬਹੁਤ ਪਿਆਰੇ। ਪ੍ਰਿੰਟਡ ਬਾਟਮ ਆਏਗੀ, ਸ਼ਰਟ ਬਹੁਤ ਵਧੀਆ ਤੇ ਦੁਪੱਟਾ ਜਿਹੜਾ ਹੰਡਰਡ ਪਰਸੈਂਟ ਕਾਟਨ ਮਲਮਲ ਦਾ ਆਏਗਾ। ਰੰਗ ਇਹਦੇ ਵਿੱਚ ਜਿਹੜੇ ਐਡ ਕੀਤੇ ਨੇ ਸਾਰੇ ਅਵੇਲੇਬਲ ਨੇ। ਚਾਰ ਰੰਗਾਂ ਦੇ ਵਿੱਚ ਐਮਬ੍ਰੋਇਡਰੀ ਸੂਟ ਆਏ ਨੇ। ਮਸਲੀਨ ਦੀ ਤੁਹਾਨੂੰ ਸ਼ਰਟ ਮਿਲੇਗੀ, ਫਰੰਟ ਤੇ ਐਮਬ੍ਰੋਇਡਰੀ ਆਏਗੀ, ਮਸਲੀਨ ਦਾ ਦੁਪੱਟਾ ਮਿਲੇਗਾ, ਬਾਟਮ ਜਿਹੜਾ ਤੁਹਾਨੂੰ ਕਾਟਨ ਦਾ ਪਲੇਨ ਮਿਲੇਗਾ। ਸਾਢੇ ਛੇ ਸੌ ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਜਿਹੜੇ ਚਾਰ ਨੇ, ਚਾਰੇ ਰੰਗ ਬਹੁਤ ਪਿਆਰੇ ਨੇ। ਵਾਈਟ ਲੈਸ ਲੱਗੀ ਹੈ ਨਾਲ ਤੁਹਾਨੂੰ ਦੁਪੱਟੇ ਤੇ ਜਿਹੜੀ ਕਿ ਉਹ ਲੱਗੀ ਮਿਲ ਜਾਏਗੀ। ਬੁਟੀਕ ਸਟਾਈਲ ਕਲੈਕਸ਼ਨ ਆਈਆਂ ਨੇ ਪਿਓਰ ਕਾਟਨ ਦੀਆਂ, ਆਲ ਓਵਰ ਪ੍ਰਿੰਟਡ ਹੈ ਸੂਟ ਵਿੱਚ, ਘੇਰੇ ਤੇ ਪੈਚ ਵਰਕ ਤੇ ਲੈਸ ਲੱਗੀ ਹੈ। ਦੁਪੱਟਾ ਮਸਲੀਨ ਦਾ ਆਏਗਾ, ਟਾਈ ਡਾਈ ਵਾਲਾ ਪੈਚ ਵਰਕ ਹੋਇਆ ਹੈ ਨਾਲ ਇਹਦੇ, ਫੋਰ ਸਾਈਡਡ ਤੇ ਲੈਸ ਲੱਗੀ ਆ ਤੇ ਰੇਟ ਇਹਦਾ ਸਿਰਫ ਤੇ ਸਿਰਫ ਛੇ ਸੌ ਸੱਠ ਰੁਪਏ ਆ। ਰੰਗ ਇਹਦੇ ਵਿੱਚ ਹੋਰ ਵੀ ਹੈਗੇ ਨੇ, ਬਟ ਇੱਥੇ ਮੈਂ ਨਹੀਂ ਐਡ ਕੀਤੇ। ਉਹ ਰੰਗ ਤੁਸੀਂ ਵੇਖਣੇ ਹੈ ਤਾਂ ਨੰਬਰ ਤੇ ਜਾ ਕੇ ਇਹਨਾਂ ਵਿੱਚੋਂ ਮੈਨੂੰ ਕਿਸੇ ਤੇ ਇੱਕ ਦਾ ਸਕਰੀਨਸ਼ਾਟ ਸੈਂਡ ਕਰ ਦੇਣਾ। ਬਾਕੀ ਜਿਹੜੇ ਇਹਦੇ ਹੋਰ ਰੰਗ ਮੈਂ ਇੱਥੇ ਐਡ ਨਹੀਂ ਕੀਤੇ, ਉਹ ਤੁਹਾਨੂੰ ਇੱਥੇ ਮੈਂ ਦੱਸ ਦਿਆਂਗੀ। ਪੰਜ ਮੀਟਰ ਦਾ ਤੁਹਾਨੂੰ ਆਲ ਓਵਰ ਮਸਲੀਨ ਦਾ ਸੂਟ ਮਿਲੇਗਾ। ਰੰਗ ਬੜੇ ਸੋਹਣੇ ਨੇ, ਦੁਪੱਟਾ ਬਹੁਤ ਪਿਆਰਾ ਹੈ, ਚਾਰੋਂ ਸਾਈਡ ਤੇ ਲੈਸ ਲੱਗੀ ਆਏਗੀ, ਪੈਚ ਵੀ ਲੱਗੇ ਹੋਏ ਨੇ ਸਾਈਡ ਤੇ, ਸੇਮ ਜਿਵੇਂ ਦੇ ਕਿ ਸੂਟ ਦਾ ਕਲਰ ਹੈ ਸੇਮ ਉਵੇਂ ਦੇ। ਰੰਗ ਸਾਰੇ ਹੈਗੇ ਨੇ, ਦੁਪੱਟੇ ਡਾਰਕ ਤੇ ਸੂਟ ਲਾਈਟ, ਲਾਈਟ ਦੁਪੱਟੇ ਤੇ ਡਾਰਕ ਸੂਟ। ਇਹਨਾਂ ਵਿੱਚ ਰੰਗ ਹੋਰ ਵੀ ਹੈਗੇ ਨੇ, ਉਹ ਵੇਖਣੇ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦੇਣਾ। ਜਿਸ ਵੀ ਸੂਟ ਦੇ ਬਾਰੇ ਵਿੱਚ ਜਾਣਨਾ ਚਾਹੋਗੇ, ਤੁਹਾਨੂੰ ਮੈਂ ਉਸ ਸੂਟ ਦੀ ਜਿਹੜੀ ਹੈ ਕਿ ਡਿਟੇਲ ਵਗੈਰਾ ਸੈਂਡ ਕਰ ਦਿਆਂਗੀ। ਬਾਕੀ ਇਹਨਾਂ ਵਿੱਚ ਸੂਟਾਂ ਦੀ ਅੱਜ ਕੱਲ੍ਹ ਸਮਰ ਸੀਜ਼ਨ ਚੱਲ ਰਿਹਾ, ਕਲੈਕਸ਼ਨ ਆਏ ਦਿਨ ਨਵੀਆਂ ਨਵੀਆਂ ਆ ਰਹੀਆਂ ਨੇ, ਨਵੇਂ ਨਵੇਂ ਰੰਗ, ਨਵੇਂ ਨਵੇਂ ਡਿਜ਼ਾਈਨ, ਪੈਟਰਨ ਬੜੇ ਸੋਹਣੇ ਸੋਹਣੇ ਆ ਰਹੇ ਨੇ। ਸਮਰ ਸਪੈਸ਼ਲ ਪਿਓਰ ਕਾਟਨ ਦੀਆਂ ਮਸਲੀਨ ਬਹੁਤ ਟਰੈਂਡ ਕਰ ਰਿਹਾ, ਉਹ ਵਾਲੀਆਂ ਕਲੈਕਸ਼ਨਾਂ ਸਾਰੀਆਂ ਅਸੀਂ ਲੈ ਕੇ ਆਏ ਹਾਂ। ਕੁਛ ਕਲੈਕਸ਼ਨ ਆਉਣਗੀਆਂ ਜਿਨ੍ਹਾਂ ਵਿੱਚ ਸਿੰਗਲ ਸਿੰਗਲ ਕਲਰ ਆਏਗਾ। ਮਸਲੀਨ ਖੀਨ ਖਾਬ ਦੀ ਕਲੈਕਸ਼ਨ ਹੈ ਇਹ ਵਾਲੀ ਜਿਹੜੀ ਆ, ਪਾਰਟੀ ਵੇਅਰ ਕਲੈਕਸ਼ਨ ਹੈ। ਦੁਪੱਟਾ ਨਾਲ ਮਜੰਟਾ ਮੈਰੂਨ ਟੋਨ ਦਾ ਆਏਗਾ, ਬਾਰਾਂ ਸੌ ਪੰਜਾਹ ਰੁਪਏ ਦਾ ਰੇਟ ਹੈ। ਬਾਟਮ ਪਿਓਰ ਪਾਰਾ ਸਿਲਕ ਦਾ ਆਏਗਾ। ਸਿੰਗਲ ਹੀ ਕਲਰ ਇਹਦੇ ਵਿੱਚ ਆਇਆ ਫਿਲਹਾਲ। ਬਹੁਤ ਪਿਆਰੇ ਸੋਹਣੇ ਬਿਊਟੀਫੁਲ ਕਲਰ ਆਏ ਨੇ। ਕਲਰ ਬਹੁਤ, ਕਲਰ ਚਾਰਟ ਇਹਨਾਂ ਦਾ ਬਹੁਤ ਪਿਆਰਾ ਹੈ। ਪ੍ਰਾਈਸ ਵੀ ਬਹੁਤ ਜ਼ਿਆਦਾ ਘੱਟ ਹੈ। ਐਲਵੀਹਾ ਬ੍ਰਾਂਡ ਵੱਲੋਂ ਐਮਬ੍ਰੋਇਡਰਡ summercollection ਆਈ ਹੈ। ਪੰਜ ਮੀਟਰ ਦਾ ਬਹੁਤ ਹੀ ਜ਼ਿਆਦਾ ਸੁਪੀਰੀਅਰ ਕੁਆਲਿਟੀ ਦਾ ਕਾਟਨ ਦਾ ਤੁਹਾਨੂੰ ਸੂਟ ਮਿਲੇਗਾ। ਬਿਊਟੀਫੁਲ ਪਫ ਵਰਕ ਹੋਇਆ ਹੈ, ਘੇਰੇ ਤੇ ਵਰਕ ਹੈ ਤੇ ਸਲੀਵਸ ਤੇ ਤੁਹਾਨੂੰ ਵਰਕ ਮਿਲ ਜੇਗਾ ਇਹ ਵਾਲੀ ਕਲੈਕਸ਼ਨ ਦੇ ਵਿੱਚ। ਰੇਟ ਇਹਦਾ ਛੇ ਸੌ ਹੈ, ਫ੍ਰੀ ਸ਼ਿਪਿੰਗ ਚਾਰਜਸ ਹੈ ਆਲ ਓਵਰ ਇੰਡੀਆ। ਰੰਗ ਇਹਦੇ ਵਿੱਚ ਜਿੰਨੇ ਜਿਹੜੇ ਹੈਗੇ ਸੀ ਮੈਂ ਇੱਥੇ ਐਡ ਕਰ ਦਿੱਤੇ ਨੇ। ਸਿਰਫ ਤੇ ਸਿਰਫ ਛੇ ਸੌ ਰੁਪਏ ਦੇ ਵਿੱਚ ਤੁਹਾਨੂੰ ਐਮਬ੍ਰੋਇਡਰਡ ਸੂਟ ਮਿਲੇਗਾ ਪਿਓਰ ਕਾਟਨ ਦਾ, ਨਾਲ ਸਲੀਵਸ 'ਤੇ ਵੀ ਤੁਹਾਨੂੰ ਇਹਨਾਂ ਜਿਹੜਾ ਵਰਕ ਮਿਲ ਜੇਗਾ।
ਤੁਸੀਂ ਜਿਹੜਾ ਸਲੀਵਸ 'ਤੇ ਵਰਕ ਆਇਆ, ਉਹਨੂੰ ਅਗਰ ਸਲੀਵਸ 'ਤੇ ਕਰਵਾਉਣਾ ਚਾਹੁੰਦੇ, ਸਲੀਵਸ 'ਤੇ ਕਰਵਾ ਲਓ, ਨਹੀਂ ਤੇ ਜੇ ਬੋਟਮ 'ਤੇ ਕਰਵਾਉਣਾ ਚਾਹੁੰਦੇ ਹੋ ਤਾਂ ਬੋਟਮ 'ਤੇ ਕਰਵਾ ਲਓ। ਰੰਗ ਇਹਦੇ ਵਿੱਚ ਜਿੰਨੇ ਵੀ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਬਾਕੀ ਇਹਨਾਂ ਦੇ ਬਾਰੇ ਵਿੱਚ ਹੋਰ ਡਿਟੇਲ ਜਾਣਨਾ ਚਾਹੁੰਦੇ ਤਾਂ ਨੰਬਰ 'ਤੇ ਜਾ ਕੇ ਪੁੱਛ ਸਕਦੇ ਹੋ। ਪੰਜ ਮੀਟਰ ਦਾ ਪਿਓਰ ਕੋਟਨ ਦਾ ਬਹੁਤ ਹੀ ਪਿਆਰੇ ਵਰਕ ਦੇ ਨਾਲ ਇੰਬਰੋਇਡਰੀ ਘੇਰੇ 'ਤੇ ਹੋਈ ਹੈ ਅਤੇ ਨਾਲ ਸਲੀਵਸ 'ਤੇ ਆ। ਉਹ ਜੇਕਰ ਤੁਸੀਂ ਚਾਹੁੰਦੇ ਹੋ ਤਾਂ ਬੋਟਮ 'ਤੇ ਵੀ ਕਰਵਾ ਸਕਦੇ ਹੋ ਇੰਬਰੋਇਡਰੀ। ਟੌਪ ਐਂਡ ਬਾਟਮ ਦੀਆਂ ਕੋਟਨ ਦੀਆਂ ਪ੍ਰਿੰਟਡ ਕਲੈਕਸ਼ਨ ਆਈਆਂ ਨੇ। ਰੰਗ ਇਹਦੇ ਵਿੱਚ ਲਗਭਗ ਬਾਈ ਤੇਈ ਹੈਗੇ ਨੇ। ਕੈਮਰਿਕ ਕੋਟਨ ਦੀ ਜੈਪੁਰੀ ਡਿਜ਼ਾਈਨ ਵਾਲੀ ਮਿਕਸ ਐਂਡ ਮੈਚ ਦੀ ਢਾਈ ਮੀਟਰ ਦੀ ਤੁਹਾਨੂੰ ਸ਼ਰਟ ਦਾ ਫੈਬਰਿਕ ਮਿਲੇਗਾ। ਬਾਟਮ ਪ੍ਰਿੰਟਡ ਆਏਗਾ, ਪਿਓਰ ਕੈਮਰਿਕ ਕੋਟਨ ਦਾ ਆਏਗਾ। ਸਾਢੇ ਚਾਰ ਸੌ ਰੁਪਇਆ ਇਹਦਾ ਰੇਟ ਹੈ, ਫ੍ਰੀ ਸ਼ਿਪਿੰਗ ਚਾਰਜਸ ਹੈ। ਬਾਈ ਤੋਂ ਪੱਚੀ ਰੰਗ ਇਹਦੇ ਵਿੱਚ ਆਏ ਨੇ। ਟੌਪ ਐਂਡ ਬਾਟਮ the collection ਆਏ। ਗਰਮੀਆਂ ਲਈ ਸਪੈਸ਼ਲ ਜੈਪੁਰੀ ਪ੍ਰਿੰਟ, ਜੈਪੁਰੀ ਡਿਜ਼ਾਈਨ ਬੜੇ ਪਸੰਦ ਕੀਤੇ ਜਾਂਦੇ ਨੇ ਸਾਰਿਆਂ ਵੱਲੋਂ, ਅਤੇ ਉਹ ਵਾਲੇ ਡਿਜ਼ਾਈਨ ਇਹਨਾਂ ਵਿੱਚ ਆਏ ਨੇ। ਰੰਗ ਬੜੇ ਪਿਆਰੇ ਨੇ ਸਾਰੇ ਹੀ, ਜਿਹੜੇ ਲਾਈਟ ਟੋਨ ਵਿੱਚ, ਪੇਸਟਲ ਟੋਨ ਵਿੱਚ ਸੂਟ ਆਉਣਗੇ। ਇਹਨਾਂ ਵਿੱਚ ਸਾਰੇ ਰੰਗ ਜਿੰਨੇ ਵੀ ਹੈਗੇ ਸੀ, ਮੈਂ ਇੱਥੇ ਐਡ ਕਰ ਦਿੱਤੇ ਨੇ। ਜੇਕਰ ਚੈਨਲ 'ਤੇ ਨਵੇਂ ਹੋ, ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰਾਈਟ ਸਾਈਡ 'ਤੇ ਜੋ ਬੈਲ ਆਈਕਨ ਬਟਨ ਹੈ, ਉਹਨੂੰ ਪ੍ਰੈਸ ਕਰ ਦੇਣਾ, ਤਾਂ ਕਿ ਜੋ ਮੇਰੀ ਆਉਣ ਵਾਲੀਆਂ ਵੀਡੀਓਜ਼ ਨੇ, ਉਹਨਾਂ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੇ ਰਹਿਣ ਅਤੇ ਤੁਸੀਂ ਵੇਖਦੇ ਰਹੋ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ, ਕਿਵੇਂ ਦੇ ਡਿਜ਼ਾਈਨ, ਕਿਵੇਂ ਦੇ ਪੈਟਰਨ ਅਤੇ ਕਿਵੇਂ ਦੇ ਰੰਗ ਜਿਹੜੇ ਨੇ ਟਰੈਂਡ ਕਰ ਰਹੇ ਨੇ। Beautiful export pure cambric cotton ਦੀ ਬੇਸ ਵਿੱਚ ਤੁਹਾਨੂੰ ਆਲ ਓਵਰ ਪ੍ਰਿੰਟਡ ਸੂਟ ਮਿਲੇਗਾ। ਸਾਢੇ ਤਿੰਨ ਮੀਟਰ ਦਾ, ਪਰ ਜਿਹੜਾ ਇਹਦਾ ਬਾਰ ਆਏਗਾ ਉਹ ਵੱਡਾ ਆਏਗਾ। ਸਾਢੇ ਪੰਜ ਸੌ ਰੁਪਏ ਦਾ ਰੇਟ ਹੈ। ਸ਼ਿਪਿੰਗ ਚਾਰਜਸ ਜਿਹੜੇ ਉਹ ਫ੍ਰੀ ਨੇ ਦਿੱਲੀ, ਪੰਜਾਬ, ਹਰਿਆਣਾ, ਰਾਜਸਥਾਨ ਅਤੇ ਯੂਪੀ। ਬਾਕੀ ਅਗਰ ਇਸ ਤੋਂ ਇਲਾਵਾ ਕਿਸੇ ਹੋਰ ਜਗ੍ਹਾ ਤੁਸੀਂ ਮੰਗਵਾਓਗੇ ਤਾਂ ਕੁਛ ਚਾਰਜਸ ਲੱਗਣਗੇ, ਜ਼ਿਆਦਾ ਨਹੀਂ ਲੱਗਣਗੇ। ਅਪ ਟੂ ਫਿਫਟੀ ਰੁਪੀਜ਼ ਉਹਨਾਂ 'ਤੇ ਚਾਰਜਸ ਲੱਗਣਗੇ। ਪੰਜ ਮੀਟਰ ਦੇ ਕਰੀਬ ਦਾ ਫੈਬਰਿਕ ਹੈ। ਰੰਗ ਇਹਦੇ ਵਿੱਚ ਜਿਹੜੇ ਨੇ ਲਗਭਗ ਬਾਰਾਂ ਨੇ ਅਤੇ ਸਾਰੇ ਹੀ ਰੰਗ ਅਵੇਲੇਬਲ ਨੇ। ਬਹੁਤ ਪਿਆਰੇ ਸੂਟ ਨੇ, ਪ੍ਰਿੰਟ ਬਹੁਤ ਪਿਆਰੇ ਨੇ। ਛੋਟੀ ਬੂਟੀ ਦੇ ਪ੍ਰਿੰਟ ਵੀ ਹੈਗੇ ਨੇ ਅਤੇ ਜੇਕਰ ਤੁਸੀਂ ਫਲਾਵਰਿੰਗ ਦੇ ਵੱਡੇ ਵਾਲੇ ਪ੍ਰਿੰਟ ਲੈਣਾ ਚਾਹੁੰਦੇ ਹੋ, ਉਹ ਵੀ ਹੈਗੇ ਨੇ। ਸਾਢੇ ਤਿੰਨ ਮੀਟਰ ਦਾ ਕੱਪੜਾ ਹੈ, ਵੱਡੇ ਪਰ ਦਾ ਤੁਹਾਨੂੰ ਸੂਟ ਮਿਲੇਗਾ। ਰੰਗ ਬਹੁਤ ਸੋਹਣੇ ਨੇ, ਪ੍ਰਿੰਟ ਬਹੁਤ ਪਿਆਰੇ ਨਵੇਂ ਨਵੇਂ ਤੇ ਆਏ ਨੇ। ਇਹ ਵਾਲੀਆਂ ਜਿਹੜੀਆਂ ਕਲੈਕਸ਼ਨਾਂ ਨੇ, ਇਹ ਜਿਹੜੇ ਇਸ ਤੋਂ ਪਹਿਲਾਂ ਕਲੈਕਸ਼ਨ ਆਈਆਂ ਸੀ, ਉਹਨਾਂ ਦੇ ਕੁਝ ਕਲਰ ਰਹਿ ਗਏ ਸੀ ਤਾਂ ਇੱਥੇ ਐਡ ਕਰ ਦਿੱਤੇ ਨੇ। ਇਹਨਾਂ ਦਾ ਰੇਟ ਵੀ ਜਿਹੜਾ ਸਾਢੇ ਚਾਰ ਸੌ ਰੁਪਏ, ਜਿਹੜਾ ਕੈਮਰਿਕ ਕੋਟਨ ਦਾ ਜੈਪੁਰੀ ਪ੍ਰਿੰਟ ਵਾਲੀ ਕਲੈਕਸ਼ਨ ਆਈ ਉਹ ਵਾਲੇ ਨੇ। ਟੌਪ ਐਂਡ ਬਾਟਮ ਦੀਆਂ ਕਲੈਕਸ਼ਨਾਂ ਵਾਲੇ ਨੇ। ਰੰਗ ਮੈਂ ਪਹਿਲਾਂ ਵੀ ਜਿਵੇਂ ਕਿਹਾ ਕਿ ਬਹੁਤ ਸੋਹਣੇ ਨੇ, ਪਿਆਰੇ ਨੇ। ਲਗਭਗ ਪੱਚੀ ਰੰਗਾਂ ਵਿੱਚ ਇਹ ਕਲੈਕਸ਼ਨਾਂ ਆਈਆਂ ਨੇ। ਜੇਕਰ ਵੀਡੀਓ ਪਸੰਦ ਆਏ, ਸੂਟ ਸੋਹਣੇ ਲੱਗਣ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਅਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਣਾ ਕਿ ਤੁਹਾਨੂੰ ਕਿਵੇਂ ਦੇ ਲੱਗੇ ਸੂਟ, ਅਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਨਾ ਅਤੇ ਆਪਣੇ ਫਰੈਂਡਸ ਤੱਕ ਸ਼ੇਅਰ ਵੀ ਜ਼ਰੂਰ ਕਰਨਾ, ਤਾਂ ਕਿ ਉਹਨਾਂ ਤੱਕ ਵੀ ਜਿਹੜੇ ਅੱਜ ਕੱਲ੍ਹ ਨਵੇਂ ਨਵੇਂ trendy suits ਚੱਲ ਰਹੇ ਨੇ, ਉਹਨਾਂ ਦੀ ਵੀਡੀਓ ਪਹੁੰਚਦੀਆਂ ਰਹਿਣ ਅਤੇ ਉਹ ਵੀ ਦੇਖਦੇ ਰਹਿਣ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਨੇ ਟਰੈਂਡ ਕਰ ਰਹੇ ਨੇ, ਸਮਰ ਸਪੈਸ਼ਲ ਜਾਂ ਸਮਰ ਸੀਜ਼ਨ ਨੂੰ ਸਾਹਮਣੇ ਰੱਖ ਕੇ ਤਿਆਰ ਕੀਤੇ ਗਏ ਨੇ।
ਬੰਦਨੀ ਪ੍ਰਿੰਟ ਵਿੱਚ ਚਿਨੌਨ ਦਾ ਪ੍ਰਿੰਟਡ ਬਹੁਤ ਪਿਆਰਾ ਕੰਬੋ ਆਇਆ ਹੈ। ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਬਾਟਮ ਸੇਮ ਹੈ। ਤੁਸੀਂ ਬਾਟਮ ਟੌਪ ਜਿਹਨੂੰ ਵੀ ਬਣਾਉਣਾ ਚਾਹੁੰਦੇ ਹੋ, ਤੁਹਾਡੀ ਆਪਣੀ ਚੋਇਸ ਹੈ। ਸਾਢੇ ਛੇ ਸੌ ਵਿੱਚ ਕਲਰ ਬਹੁਤ ਪਿਆਰੇ ਨੇ, ਸੇਮ ਐਜ਼ it is ਆਉਣਗੇ ਕਲਰ ਜਿਵੇਂ ਦੇ ਇੱਥੇ ਸ਼ੋਅ ਹੋ ਰਹੇ ਨੇ। ਸ਼ਿਪਿੰਗ ਚਾਰਜਸ ਫ੍ਰੀ ਹੈ। ਰੰਗ ਇਹਦੇ ਵਿੱਚ ਅੱਠ ਤੋਂ ਦਸ ਹੈਗੇ ਨੇ ਤੇ ਟੌਪ ਐਂਡ ਬਾਟਮ ਦੀ ਕਲੈਕਸ਼ਨਾਂ ਨੇ। ਚਿਨੌਨ ਬੰਦਨੀ ਦਾ ਆਏਗਾ, ਬਹੁਤ ਪਿਆਰਾ ਚਿਨੌਨ ਦਾ ਫੈਬਰਿਕ ਆਇਆ। ਨਵੇਂ ਨਵੇਂ ਡਿਜ਼ਾਈਨ ਆਏ ਨੇ, ਨਵੇਂ ਨਵੇਂ ਰੰਗ ਆਏ ਨੇ, ਬਹੁਤ ਸੋਹਣੇ ਨੇ। ਇਹਨਾਂ ਵਿੱਚ ਥੋੜ੍ਹੇ ਡਾਰਕ ਟੋਨ ਇਸ ਵਾਲੀ ਜਿਹੜੇ ਕਿ ਐਡ ਕੀਤੇ ਗਏ ਨੇ। ਪੇਸਟਲ ਟੋਨ ਦੇ ਵਿੱਚ ਬਹੁਤ ਹੀ ਪਿਆਰੇ ਕ੍ਰੀਏਟਿਵ ਸਮਰ ਸੀਜ਼ਨ ਲਈ ਲਾਈਨਨ ਡਿਜੀਟਲ ਪ੍ਰਿੰਟ ਦਾ ਫੈਬਰਿਕ ਆਇਆ। ਇਹ ਤੁਹਾਨੂੰ ਪੰਜ ਮੀਟਰ ਦਾ ਲਾਈਨਨ ਦਾ ਡਿਜੀਟਲ ਪ੍ਰਿੰਟ ਵਾਲਾ ਸੂਟ ਮਿਲ ਜੇਗਾ ਅੱਠ ਸੌ ਰੁਪਏ ਦੇ ਵਿੱਚ ਤੇ ਬਹੁਤ ਹੀ ਸੁਪੀਰੀਅਰ ਕੁਆਲਿਟੀ ਦਾ ਹੈ। ਇਹਨਾਂ ਜਿਹੜੇ ਸੇਮ ਐਜ਼ it is ਇੱਕ ਜਿੰਨਾ ਜਿੱਦਾਂ ਦੇ ਇੱਥੇ ਰੰਗ ਤੇ ਡਿਜ਼ਾਈਨ ਸ਼ੋਅ ਕੀਤੇ ਗਏ ਨੇ, ਸੇਮ ਐਜ਼ it is ਆਉਣਗੇ, ਕੋਈ ਡਿਫਰੈਂਸ ਨਹੀਂ ਆਏਗਾ ਡਿਜ਼ਾਈਨ ਤੇ ਪੈਟਰਨ ਦੇ ਵਿੱਚ। ਜਿਵੇਂ ਦੇ ਇੱਥੇ ਰੰਗ ਸ਼ੋਅ ਕੀਤੇ ਗਏ ਨੇ, ਉਹੀ ਆਉਣਗੇ। ਬਹੁਤ ਪਿਆਰੇ ਕਲਰ ਕੰਬੀਨੇਸ਼ਨ ਨੇ, ਪ੍ਰਿੰਟ ਬਹੁਤ ਪਿਆਰੇ ਨੇ। ਸਪੈਸ਼ਲ ਕੋਟਨ ਦੇ ਸੂਟ ਆਏ ਨੇ, ਮਲਮਲ ਦਾ ਨਾਲ ਦੁਪੱਟਾ ਆਏਗਾ। ਟੌਪ ਢਾਈ ਮੀਟਰ ਦਾ ਕੋਟਨ ਦਾ ਡਿਜੀਟਲ ਪ੍ਰਿੰਟ ਦਾ, ਬਾਟਮ ਢਾਈ ਮੀਟਰ ਦਾ ਕੋਟਨ ਦਾ ਡਿਜੀਟਲ ਪ੍ਰਿੰਟ ਦਾ, ਦੁਪੱਟਾ ਮਲਮਲ ਕੋਟਨ ਦਾ ਆਏਗਾ ਢਾਈ ਮੀਟਰ ਦਾ। ਸੱਤ ਸੌ ਨੱਬੇ ਰੁਪਏ ਦਾ ਰੇਟ ਹੈ, ਸ਼ਿਪਿੰਗ ਚਾਰਜਸ ਬਿਲਕੁਲ ਫ੍ਰੀ ਨੇ ਆਲ ਓਵਰ ਇੰਡੀਆ। ਬਾਕੀ ਕੋਈ ਕੁਐਰੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਕਲੈਕਸ਼ਨਾਂ ਬਹੁਤ ਪਿਆਰੀਆਂ ਨੇ, ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.